ਅੱਛਾ, ਚੱਲ ਠੀਕ ਆ, ਠੀਕ ਆ, ਚੰਗਾ ਚੰਗਾ ਫਿਰ। ਲੈ ਮੰਮੀ ਨੂੰ ਦੱਸਣਾ। ਮੰਮੀ, ਮੰਮੀ ਉਰੇ ਆਓ, ਇੱਧਰ ਆਓ, ਤੁਹਾਨੂੰ ਕੋਈ ਦੱਸਾਂ।
ਹਾਂ ਪੁੱਤ, ਹਾਂ ਪੁੱਤ।
ਮੰਮੀ ਵਧਾਈ ਹੋਏ,
ਕਾਹਦੀ ਪੁੱਤ ਵਧਾਈ?
ਤੁਹਾਡੇ ਪੁੱਤ ਦੀ ਜੌਬ ਲੱਗ ਗਈ ਜੇ। ਉਦੋਂ ਜਿਹੜੀ ਇੰਟਰਵਿਊ ਨਹੀਂ ਦੇ ਕੇ ਆਇਆ ਜਿਹੜੇ ਬੈਂਕ ਵਾਲੇ, ਉਹ ਮੇਰਾ ਨਾਂ ਆ ਗਿਆ ਉਹਦੇ ਵਿੱਚ।
ਆਹੋ। ਮਜ਼ਾਕ ਕਰਨ ਡਿਆ ਵਾਂ।
ਉਹ ਮੰਮੀ ਹਜੇ ਹੁਣੇ ਫੋਨ ਆਇਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਏ।
ਸੱਚੀ ਗੱਲ ਆ?
ਤੇ ਹੋਰ।
ਹਾਏ ਪੁੱਤ, ਮੈਨੂੰ ਤੇ ਯਕੀਨ ਨਹੀਂ ਆਉਣ ਡਿਆ ਹੈਗਾ।
ਮੈਨੂੰ ਤੇ ਆਪ ਨੀ ਯਕੀਨ ਆਉਣ ਡਿਆ ਤੇ।
ਚੱਲ ਸ਼ੁਕਰ ਆ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਹੈ।
ਹੈਂ, ਤੁਹਾਨੂੰ ਸ਼ਰਮ ਵੀ ਹੈ ਮਾਂ ਪੁੱਤਾਂ ਨੂੰ ਦੋਵਾਂ ਜਾਣਿਆਂ ਨੂੰ? ਇਹ ਕਿਹੜੀ ਗੱਲ ਕਰਤੀ ਆ?
ਜਦੋਂ ਫਿਰ ਮੁੰਡਾ ਉੱਥੇ ਜਾਏਗਾ, ਕੱਲ ਨੂੰ ਕੋਈ ਯਾਰ ਦੋਸਤ ਜਾਏਗਾ ਤੇ ਕੀ ਉੱਥੇ ਵੇਖੇਗਾ? ਉੱਥੇ ਹਿਸਾਬ ਦਾ ਹੀ ਆ ਘਰ, ਤੁਸੀਂ ਤੇ ਗਏ ਨਹੀਂਗੇ।
ਜਿੱਦਾਂ ਤੂੰ ਉੱਥੇ ਸੜਕ ਤੇ ਗੇੜੇ ਮਾਰਨ ਨੂੰ ਨਹੀਂ ਹਟਦੀ, ਉਦੋਂ ਘਰ ਚੰਗਾ ਸੀ।
ਜੀਵਨ, ਸਾਲ ਹੋ ਗਿਆ ਵਾ, ਉਧਰੋਂ ਉਗੂ ਨਾ ਸੁਗੂ, ਕੋਈ ਗੱਲਬਾਤ ਨਹੀਂ ਹੈਗੀ ਤੇ ਤੇਰੀ?
ਮੇਰੀ ਗੱਲਬਾਤ ਕਾਦੀ ਹੋਣੀ ਆ?
ਹੈਂ?
ਪਹਿਲਾਂ ਪਿੰਦਰ ਦੀ ਮੰਮੀ ਝੱਟ ਹੀ ਫੋਨ ਕਰ ਲੈਂਦੀ ਹੁੰਦੀ ਸੀ।
ਆਹੋ।
ਅੱਜ ਜਦੋਂ ਦੀ ਨੌਕਰੀ ਮਿਲ ਗਈ ਆ ਨਾ, ਇੱਕ ਦੋ ਵਾਰੀ ਗੱਲ ਕੀਤੀ ਹੈ ਮੇਰੇ ਨਾਲ, ਪਰ ਉਹੋ ਜਿਹੀ ਖੁੱਬ ਕੇ ਗੱਲ ਨਹੀਂ ਕੀਤੀ।
ਆਹੋ। ਅੱਛਾ। ਹੈਂ?
ਜਿੱਦਾਂ ਬੰਦਾ ਉੱਤੇ ਉੱਤੇ ਗੱਲਾਂ ਕਰਦਾ ਵਾ ਨਾ, ਤੇ ਮੇਰੇ ਮਨ ਵਿੱਚ ਵੀ ਇੱਕੋ ਹੀ ਡਰ ਮਾਰਦਾ ਵਾ, ਕਿਤੇ ਇਹ ਨਾ ਹੋਵੇ ਕਿ ਨੌਕਰੀ ਦੇ ਕਰਕੇ ਅਗਲੇ ਦਾ ਮਨ ਹੀ ਬਦਲ ਗਿਆ ਹੋਵੇ।